ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਉਹ ਵੀ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਸੂਟ ਆਪਣਾ ਰਹੇਗਾ ਪਿਓਰ ਪਸ਼ਮੀਨੇ ਦਾ ਫੈਬਰਿਕ ਹੋਏ, ਰਾਮਟੈਕਸ ਦਾ ਬ੍ਰਾਂਡ ਹੋਏਗਾ ਜੀ। ਜਿਹੜੀਆਂ ਤੇ ਭੈਣਾਂ ਨੇ ਸੂਟ ਬਾਈ ਕੀਤਾ ਆ, ਉਹਨਾਂ ਨੂੰ ਤਾਂ ਪਤਾ ਹੀ ਹੈ, ਬਹੁਤ ਟ੍ਰੈਂਡਿੰਗ 'ਚ ਫੈਬਰਿਕ ਚੱਲਦਾ ਆ। ਬਹੁਤ ਭੈਣ ਦੀ ਡਿਮਾਂਡ ਤੇ ਆਪਾਂ ਦੁਬਾਰਾ ਇਹ ਵੀਡੀਓ ਲੈ ਕੇ ਆਏ ਆਪਣੀ ਬੁਟੀਕ ਦੇ ਜਿਹੜੇ ਨੰਬਰ ਵਨ ਕਹਿ ਲਓ ਰਹਿਣ ਵਾਲੇ ਡਿਜ਼ਾਈਨ ਪ੍ਰਿੰਟ ਇਹ ਵਾਲੇ ਆ, ਠੀਕ ਹੈ ਜੀ। ਬਹੁਤ ਹੀ ਟ੍ਰੈਂਡਿੰਗ 'ਚ ਰਹੇ ਆਪਣੀ ਬੁਟੀਕ ਤੇ, ਇਹ ਬਹੁਤ ਹੀ ਜਿਹੜੇ ਆ ਭੈਣਾਂ ਨੇ ਬਾਈ ਕੀਤੇ ਆ। ਸੋ ਜਿਹੜੀਆਂ ਭੈਣਾਂ ਤੋਂ ਤਾਂ ਇਹ ਸੂਟ ਗਏ ਸੀਗੇ, ਉਹਨਾਂ ਨੂੰ ਪਤਾ ਹੈ ਕਿ ਇਹ ਫੈਬਰਿਕ ਕਿੰਨਾ ਵਧੀਆ ਆ, ਤੇ ਉਹਨਾਂ ਨੇ ਦੁਬਾਰਾ ਸਾਨੂੰ ਬਹੁਤ, ਮੈਨੂੰ ਪਰਸਨਲੀ WhatsApp ਤੇ ਮੈਸੇਜ ਆਏ ਕਿ ਦੁਬਾਰਾ ਸੂਟ ਲੈ ਕੇ ਆਓ। ਕੋਈ ਕਹਿ ਰਿਹਾ ਸੀ ਅਸੀਂ ਆਪਣੀ ਸਿਸਟਰ ਲਈ ਬਾਏ ਕਰਨਾ, ਕੋਈ ਕਹਿ ਰਿਹਾ ਸੀ ਆਪਣੇ ਮਦਰ ਲਈ ਬਾਏ ਕਰਨਾ ਆ। ਕਿਸੇ ਨਾ ਕਿਸੇ ਲਈ ਹਰ ਇੱਕ ਨੇ ਬਾਏ ਕਰਨਾ ਸੀ, ਕਿਉਂਕਿ ਜਦੋਂ ਉਹਨਾਂ ਨੇ ਫੈਬਰਿਕ ਦੇਖਿਆ ਤਾਂ ਦੇਖਿਆ, ਉਹ ਕਹਿੰਦੇ ਫੈਬਰਿਕ ਬਹੁਤ ਹੀ ਅੱਛਾ ਆ। ਠੀਕ ਹੈ ਜੀ, ਕੋਈ ਫੈਬਰਿਕ ਤੇ ਜਿਹੜੀ ਬੋਰ ਨਹੀਂ ਆਏਗੀ, ਸਾਲੋਂ ਸਾਲ ਹੰਢਣ ਵਾਲੇ ਸੂਟ ਆ ਇਹ। ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਪਾਓ, ਹੰਢਾਓ, ਕੋਈ ਬੋਰ ਨਹੀਂ ਆਏਗੀ, ਕੋਈ ਕੰਪਲੇਂਟ ਨਹੀਂ ਆਏਗੀ। ਬਹੁਤ ਵਧੀਆ ਫੈਬਰਿਕ ਰਹਿਣ ਵਾਲੇ ਆ, ਠੀਕ ਹੈ ਜੀ। ਤੁਸੀਂ ਦੇਖੀ ਚੱਲੋ, ਕਲਰ ਸਿਲੈਕਟ ਕਰੀ ਚਲੋ, ਪ੍ਰਿੰਟ ਸਿਲੈਕਟ ਕਰੀ ਚਲੋ ਤੇ ਆਪਣਾ ਸਕਰੀਨਸ਼ਾਟ ਭੇਜ ਕੇ ਜਿਹੜਾ ਆਰਡਰ ਬੁੱਕ ਕਰੀ ਚੱਲੋ। ਨੈਕਸਟ ਆਹ ਵਾਲੇ ਡੱਬੀਆਂ ਵਾਲੇ ਜਿਹੜੇ ਛੋਟੀ ਡੱਬੀਆਂ ਦੇ ਵਿੱਚ ਹੈ, ਕੋਈ ਭੈਣਾਂ ਜਿਹੜੀਆਂ ਵੱਡੀ ਡੱਬੀ ਵਾਲੇ ਸੂਟ ਨਹੀਂ ਲਾਈਕ ਕਰਦੀਆਂ, ਉਹ ਛੋਟੀ ਵਾਲੇ ਬਾਈ ਕਰ ਸਕਦੀਆਂ। ਆਪਣੇ ਕੋਲ ਹਰ ਤਰੀਕੇ ਨਾਲ ਆਪਾਂ ਲੈ ਕੇ ਆਏ ਹਾਂ, ਬਰੀਕ ਡੱਬੀਆਂ ਵਾਲੇ ਵੀ, ਨੋਰਮਲ 'ਚ ਵੀ, ਜਾਂ ਫਿਰ ਜ਼ਿਆਦਾ ਵੱਡੀਆਂ ਡੱਬੀਆਂ ਵਾਲੇ ਵੀ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਸਿਲੈਕਟ ਕਰੀ ਚੱਲੋ ਤੇ ਸਕਰੀਨਸ਼ਾਟ ਭੇਜ ਕੇ ਜਿਹੜਾ ਆਪਣਾ ਆਰਡਰ ਆ ਬੁੱਕ ਕਰੀ ਚੱਲੋ। ਦੇਖੋ, ਨੈਕਸਟ ਆਪਾਂ ਆਹ ਛੋਟੀਆਂ ਡੱਬੀਆਂ ਵਾਲੇ ਲੈ ਕੇ ਆਏ। ਜਿਹੜੀਆਂ ਛੋਟੇ ਡੱਬੀ ਵਾਲੇ ਅਗਰ ਤੁਸੀਂ ਪਸੰਦ ਕਰਦੇ ਹੋ, ਤੁਸੀਂ ਇਹਨਾਂ ਵਿੱਚੋਂ ਵੀ ਆਪਣਾ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰ ਸਕਦੇ ਹੋ। ਨੈਕਸਟ ਆਪਾਂ ਕਸ਼ਮੀਰੀ ਸੂਟ ਲੈ ਕੇ ਆਏ ਆ, ਇਹਨਾਂ ਦੇ ਨਾਲ ਸ਼ਾਲ ਰਹੇਗਾ। ਕਸ਼ਮੀਰੀ ਸੂਟ ਹੋਣਗੇ। ਨੈਕ ਦੇਖੋ ਬਹੁਤ ਸੋਹਣਾ ਬਣਿਆ ਆ, ਘੇਰੇ ਤੇ ਬਹੁਤ ਸੋਹਣਾ ਪ੍ਰਿੰਟ ਜਿਹਾ ਬਣਿਆ ਹੋਇਆ ਆ, ਨਾਲ ਸ਼ਾਲ ਹੋਣਗੇ, ਬਹੁਤ ਵਧੀਆ ਰਹਿਣ ਵਾਲੇ ਆ, ਗਰਮ ਸੂਟ ਹੋਣਗੇ, ਕਸ਼ਮੀਰੀ ਸੂਟ ਸੂਟ ਹੋਣਗੇ। ਬਹੁਤ ਭੈਣਾਂ ਜਿਹੜੀਆਂ ਇਹ ਲਾਈਕ ਕਰਦੀਆਂ ਤੇ ਉਹਨਾਂ ਦੀ ਡਿਮਾਂਡ ਤੇ ਆਪਾਂ ਜਿਹੜੇ ਲੈ ਕੇ ਆਏ ਆ। ਬਹੁਤ ਹੀ ਅੱਛਾ ਫੈਬਰਿਕ ਆ, ਬਹੁਤ ਅੱਛਾ ਕੁਆਲਿਟੀ ਆ। ਦੇਖ ਸਕਦੇ ਹੋ ਫੋਟੋ ਤੇ ਜਿੱਦਾਂ ਬਣਿਆ, ਸੇਮ ਐਸ ਟੀ ਇੱਦਾਂ ਬਣੂਗਾ। ਅਗਰ ਤੁਸੀਂ ਇਹਦੇ ਨਾਲ ਪਲਾਜੋ ਸਟਿਚ ਕਰੋਗੇ ਤਾਂ ਗਰਲਿਸ਼ ਲੁੱਕ ਨਿਕਲ ਕੇ ਆਏਗੀ, ਬਹੁਤ ਸੋਹਣਾ ਜਿਹੜਾ ਬਣ ਕੇ ਰੈਡੀ ਹੋਏਗਾ। ਅਗਰ ਤੁਸੀਂ ਸਲਵਾਰ ਸਟਿਚ ਕਰਨਾ ਚਾਹੁੰਦੇ ਹੋ, ਉਹ ਵੀ ਕਰ ਸਕਦੇ ਹੋ, ਪਲਾਜ਼ੋ ਕਰਨਾ ਚਾਹੁੰਦੇ ਹੋ, ਤੁਸੀਂ ਆਪਣੀ ਡਿਮਾਂਡ ਦੇ ਅਕੋਰਡਿੰਗ ਜਿੱਦਾਂ ਤੁਸੀਂ ਚਾਹੁੰਦੇ ਹੋ ਉੱਦਾਂ ਹੀ ਸਟਿਚ ਕਰ ਸਕਦੇ ਹੋ। ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ ਤਾਂ ਤੁਸੀਂ ਸਾਡੇ ਕੋਲੋਂ ਸਟਿਚ ਵੀ ਕਰਾ ਸਕਦੇ ਹੋ।
ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ, ਅਨਸਟਿਚ ਵੀ ਬਾਈ ਕਰ ਸਕਦੇ ਹੋ। ਆਪਣੇ ਕੋਲ ਦੋਨੋਂ ਤਰ੍ਹਾਂ ਫੈਸਿਲਿਟੀ ਜਿਹੜੀ ਅਵੇਲੇਬਲ ਆ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਆਪਣਾ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਲੈਕਸ਼ਨ ਆਪਣੀ ਕਿੱਦਾਂ ਦੀ ਲੱਗਦੀ ਆ। ਠੀਕ ਹੈ ਜੀ, ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਜਿਹੜੀਆਂ ਭੈਣਾਂ ਸੂਟ ਬਾਏ ਕਰਨਾ ਚਾਹੁੰਦੀਆਂ ਕਰ ਸਕਦੇ।